18 ਤੋਂ 25 26 ਸਾਲ ਤੱਕ ਵਾਲੀ ਜਿਹੜੀ ਜਵਾਨੀ ਹੈ ਨਾ, ਉਹ ਐ ਭਾਂਬੜ ਵਾਂਗੂ ਮੱਚਣ ਨੂੰ ਤਿਆਰ ਆ। ਬਸ ਸਿਰਫ ਇੰਨਾ ਕਿ ਰਾਹ ਦਸੇਰਾ ਹੋਵੇ ਉਹਨਾਂ ਨੂੰ ਕੋਈ ਮਿਲੇ। ਉਹਨਾਂ ਨੂੰ ਕੋਈ ਆਗੂ ਨਹੀਂ ਸੀ ਮਿਲ ਰਿਹਾ। ਤੇ ਉਹ ਜਿਹੜੇ ਆਗੂ ਹੁਣ ਉੱਭਰ ਕੇ ਜਿਵੇਂ ਸਾਹਮਣੇ ਆ ਗਏ ਬਹੁਤੇ, ਤੇ ਖਾਲਸੇ ਦੇ ਬੋਲਬਾਲੇ ਹੋਣੇ ਆ ਫਿਰ, ਤੇ ਹੋਣਾ ਵੀ ਚਾਹੀਦਾ। ਔਰ ਆਪਦੇ ਪੰਥ ਪ੍ਰਤੀ ਪ੍ਰੇਮ, ਸੱਚੀ ਸ਼ਰਧਾ। ਤੇ ਜੇ ਚੰਦ ਕੁ ਰਾਜਨੀਤਿਕ ਲੋਕਾਂ ਨੇ ਇਹਨੂੰ ਖੇਡ ਬਣਾਇਆ, ਕੁਰਸੀਆਂ ਹਾਸਲ ਕਰ ਲਈਆਂ, ਬੇਅਦਬੀ ਦਾ ਮੁੱਦਾ ਬਣਾ ਲਿਆ ਤੇ ਉਹਦੇ ਤੇ ਵੋਟਾਂ ਹਾਸਲ ਕਰ ਲਈਆਂ, ਤੇ ਉਹ ਕਿੱਥੇ ਨੇ ਅੱਜ?
ਜੀ ਬਿਲਕੁਲ।
ਅੱਜ ਨਜ਼ਰ ਵੀ ਤਾਂ ਕੋਈ ਨਹੀਂ ਪੈਂਦਾ ਨਾ। ਉਹ ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਤਾਂ ਪੰਥ ਚੱਲਦਾ ਹੀ ਨਹੀਂ, ਜਿਹੜੇ ਕਹਿੰਦੇ ਸੀ ਸਾਡੇ ਬਿਨਾਂ ਪੰਜਾਬ ਨਹੀਂ ਚੱਲਦਾ, ਵੱਡੇ ਵੱਡੇ ਆਗੂ ਆ, ਉਹ ਇਸ ਗੱਲ 'ਚ ਰੁੜ ਗਏ ਨਾ। ਸੋ ਇਹ ਰਾਜਨੀਤਿਕ ਲੋਕ ਨੇ ਤੇ ਉਹ ਇਹ ਗੱਲ ਸਮਝ ਲੈਣ ਕਿ ਲੋਕਾਂ ਨੂੰ ਮੂਰਖ ਬੇਵਕੂਫ ਬਣਾਇਆ ਜਾ ਸਕਦਾ। ਲੋਕਾਂ ਨੂੰ ਕੁਝ ਸਮੇਂ ਲਈ, ਕੁਝ ਸਾਲਾਂ ਲਈ ਤੁਸੀਂ ਦਿਖਾ ਕੇ ਸਬਜ਼ ਬਾਗ ਝੁਠਲਾ ਸਕਦੇ ਹੋ, ਲੋਕਾਂ ਨੂੰ ਮੂਰਖ ਬਣਾ ਸਕਦੇ ਹੋ, ਲੋਕਾਂ ਤੋਂ ਵੋਟਾਂ ਬਟੋਰ ਸਕਦੇ ਹੋ, ਪਰ ਜਿਹੜਾ ਪੰਥ ਦਾ ਵਾਲੀ ਹੈ, ਪੰਥ ਦਾ ਮਾਲਕ ਹੈ, ਉਹਨੂੰ ਤੁਸੀਂ ਬਿਲਕੁਲ ਵੀ ਉਹਦੇ ਸਾਹਮਣੇ ਤੁਹਾਡੀ ਚਤਰ ਚਲਾਕੀ ਚੱਲਣੀ।